ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅਠਾਈ ਦਸੰਬਰ ਦੋ ਹਜ਼ਾਰ ਚੌਵੀ, ਅੱਜ ਮੌਸਮ ਕਿਵੇਂ ਦਾ ਰਹੇਗਾ, ਤੁਹਾਡੇ ਸਾਹਮਣੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਲਗਾਤਾਰ ਪੰਜਾਬ ਦੇ ਬੀਤੇ ਕੱਲ੍ਹ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਦੇਖਣ ਨੂੰ ਮਿਲਿਆ। ਲਗਭਗ ਨੱਬੇ ਪਚਾਨਵੇਂ ਤੋਂ ਪਰਸੈਂਟ ਉੱਪਰ ਪੰਜਾਬ ਜਿਹੜਾ ਮੀਂਹ ਦੇ ਵਿੱਚ ਕਵਰ ਹੋ ਚੁੱਕਿਆ ਸੀ। ਗੜੇਮਾਰੀ ਦੇ ਹਾਲਾਤ ਨੇ ਅਤੇ ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੀ ਗਿਰਾਵਟ ਬਹੁਤ ਜ਼ਿਆਦਾ ਆ ਚੁੱਕੀ ਹੈ। ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਦੁਆਬੇ ਦੇ ਏਰੀਆ ਦੇ ਵਿਚਕਾਰ ਹਜੇ ਵੀ ਮੀਂਹ ਹੈ। ਖਾਸ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਜਲੰਧਰ ਦਾ ਕੁਛ ਹਿੱਸਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਕੁਰਾਲੀ, ਮੋਰਿੰਡਾ, ਚੰਡੀਗੜ੍ਹ, ਨੰਗਲ, ਅਨੰਦਪੁਰ, ਜਿਹੜੀ ਇਹ ਬੈਲਟ ਹੈ ਇਹਦੇ ਵਿੱਚ ਲਗਾਤਾਰ ਸਾਨੂੰ ਰਾਤ ਤੋਂ ਕਿਣਮਣ ਕਣੀ ਅਤੇ ਝੜੀਨੁਮਾ ਮਾਹੌਲ ਮੀਂਹ ਦਾ ਦੇਖਣ ਨੂੰ ਮਿਲ ਰਿਹਾ। ਇਹ ਜਿਹੜਾ ਮੀਂਹ ਦਾ ਮਾਹੌਲ ਹੈ ਇਸ ਇਲਾਕਿਆਂ ਦੇ ਵਿਚਕਾਰ, ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸੇ ਨੇ, ਇਹਨਾਂ ਦੇ ਵਿਚਕਾਰ ਲਗਭਗ ਰਾਤ ਤੋਂ ਹੀ ਸਪੈਲ ਲੱਗੇ ਹੋਏ ਨੇ, ਤਾਪਮਾਨ ਘੱਟ ਚੁੱਕਿਆ ਹੈ ਅਤੇ ਇਹ ਜਿਹੜਾ ਮੀਂਹ ਹੈ ਲਗਭਗ ਦੁਪਹਿਰੇ ਦੋ ਤੋਂ ਤਿੰਨ ਵਜੇ ਤੱਕ ਇਸੇ ਤਰੀਕੇ ਨਾਲ ਬਣਿਆ ਰਹੇਗਾ, ਜਿਸ ਦੇ ਨਾਲ ਕਾਫੀ ਜ਼ਿਆਦਾ ਸਾਨੂੰ ਮੀਂਹ ਦੀ ਮਾਰ ਇਹਨਾਂ ਜ਼ਿਲ੍ਹਿਆਂ ਦੇ ਉੱਪਰ ਪੈਂਦੀ ਦਿਖਾਈ ਦੇ ਰਹੀ ਹੈ। ਬਾਕੀ ਜਿਹੜੇ ਜ਼ਿਲ੍ਹੇ ਨੇ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ, ਤਰਨਤਾਰਨ ਤੋਂ ਹੇਠਾਂ ਜਿੰਨੇ ਵੀ ਇਲਾਕਾ ਹੈ, ਜ਼ਿਲ੍ਹਾ ਮਾਨਸਾ ਤੱਕ, ਬਠਿੰਡਾ ਤੱਕ, ਇਹਨਾਂ ਦਾ ਵਿਚਕਾਰ ਮੌਸਮ ਕਲੀਅਰ ਹੁੰਦਾ ਜਾਪਦਾ ਦਿਖਾਈ ਦੇ ਰਿਹਾ। ਪਰ ਹਾਂ, ਅਗਰ ਹਵਾ ਚੱਲਦੀ ਹੈ ਤਾਂ ਇਹਨਾਂ ਇਲਾਕੇ ਵਿੱਚ ਦੁਬਾਰਾ ਤੋਂ ਬੱਦਲਵਾਈ ਆ ਸਕਦੀ ਹੈ, ਪਰ ਫਿਲਹਾਲ ਚਾਂਸ ਘਟਦੇ ਹੋਏ ਦਿਖਾਈ ਦੇ ਰਹੇ ਨੇ। ਧੁੱਪ ਦੀ ਉਮੀਦ ਜ਼ਿਆਦਾ ਇਹਨਾਂ ਇਲਾਕਿਆਂ ਵਿੱਚ ਕੀਤੀ ਜਾ ਸਕਦੀ ਹੈ, ਪਰ ਧੁੱਪ ਦੀ ਉਮੀਦ ਵੀ ਘੱਟ ਹੈ। ਬੱਦਲਵਾਈ ਦੇ ਨਾਲ ਅਗਰ ਥੋੜ੍ਹੀ ਬਹੁਤੀ ਧੁੰਦ ਦੇ ਹਾਲਾਤ ਬਣਦੇ ਨੇ ਤਾਂ ਬੱਦਲਵਾਈ ਵਰਗਾ ਮਾਹੌਲ ਦੁਬਾਰਾ ਤੋਂ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। ਠੰਡ ਦੇ ਚਾਂਸ ਦੁਬਾਰਾ ਤੋਂ ਬਣ ਸਕਦੇ ਨੇ। ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਮੀਂਹ ਦੇ ਹਾਲਾਤ ਨੇ, ਜਿਹੜੇ ਤੁਹਾਨੂੰ ਸੱਤ ਅੱਠ ਜ਼ਿਲ੍ਹੇ ਗਿਣਾਏ ਨੇ <clears throat> ਦੁਆਬੇ ਦੇ ਇਲਾਕੇ ਦੇ, ਇਹਨਾਂ ਵਿੱਚ ਦੁਪਹਿਰ ਤੱਕ ਮੀਂਹ ਪੈਣ ਦੇ ਕਾਰਨ ਤਾਪਮਾਨ ਜਿਹੜਾ ਬਾਰਾਂ ਡਿਗਰੀ ਤੱਕ ਆਉਂਦਾ ਦਿਖਾਈ ਦੇ ਰਿਹਾ ਹੈ। ਕਿਸੇ ਕਿਸੇ ਇਲਾਕੇ ਵਿੱਚ ਤਾਂ ਤਾਪਮਾਨ ਦਸ ਗਿਆਰਾਂ ਡਿਗਰੀ ਤੱਕ ਰੁਕ ਜਾਵੇਗਾ। ਹਵਾ ਅਗਰ ਚੱਲੇਗੀ ਤਾਂ ਸ਼ੀਤ ਲਹਿਰ ਦੇ ਹਾਲਾਤ ਬਣ ਜਾਣਗੇ, ਪਰ ਪੰਜਾਬ ਦਾ ਓਵਰਆਲ ਤਾਪਮਾਨ ਜਿਹੜਾ ਅੱਜ ਦੇਖਿਆ ਜਾਵੇਗਾ ਉਹ ਪੰਦਰਾਂ, ਸੋਲਾਂ, ਸਤਾਰਾਂ ਡਿਗਰੀ ਤੱਕ ਹੀ ਬਣੇ ਰਹਿਣ ਦੀ ਉਮੀਦ ਹੈ। ਕਾਫੀ ਠੰਡ ਦੇ ਹਾਲਾਤ ਨੇ। ਉਮੀਦ ਹੈ ਕਿ ਤੁਸੀਂ ਆਪਣਾ ਪਰਹੇਜ਼ ਰੱਖੋਗੇ ਠੰਡ ਤੋਂ, ਕਿਉਂਕਿ ਇਹ ਜਿਹੜੀ ਠੰਡ ਹੈ ਕਾਫੀ ਜ਼ਿਆਦਾ ਤੁਹਾਨੂੰ ਨੁਕਸਾਨ ਪਹੁੰਚਾ ਸਕਦੀ ਹੈ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਫਿਲਹਾਲ ਮੌਸਮ ਮੀਂਹ ਦਾ ਜਿਹੜਾ ਬਣਿਆ ਉਹਦੇ ਕਰਕੇ ਠੀਕ ਹੈ, ਕਿਉਂਕਿ ਕੋਹਰੇ ਅਤੇ ਜਿਹੜੀ ਫਸਲਾਂ ਨੂੰ ਖਰਾਬ ਕਰਨ ਦੇ ਜਿਹੜੇ ਸੁੱਕੀ ਠੰਡ ਹੁੰਦੀ ਹੈ ਉਸ ਤੋਂ ਬਚਾਅ ਹੋ ਚੁੱਕਿਆ। ਪਰ ਕਿਸਾਨਾਂ ਨੂੰ ਇਹੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਅਜਿਹੀਆਂ ਜਾਣਕਾਰੀ ਜਿਹੜੀ ਭਵਿੱਖ ਦੇ ਵਿੱਚ ਮੀਂਹ ਦੀਆਂ ਹੋਣਗੀਆਂ ਜਾਂ ਮੌਸਮ ਸੰਬੰਧੀ ਹੋਣਗੀਆਂ, ਤੁਹਾਡੇ ਤੱਕ ਸਾਡੇ ਚੈਨਲ ਦੇ ਉੱਪਰ ਵੀਡੀਓ ਰਾਹੀਂ ਜਾਣਕਾਰੀ ਪੁੱਜਦੀ ਰਹੇਗੀ। ਦੁਬਾਰਾ ਤੋਂ ਰਿਕੁਐਸਟ ਹੈ, ਚੈਨਲ ਨੂੰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਵੀਡੀਓ ਵਿੱਚ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।